ਕਹਾਣੀ ਦਾ ਨਾਂ ਭਰਾ ਬਣੇ ਸ਼ਰੀਕ। ਪਿੰਡ 'ਚ ਬਹੁਤ ਵੱਡਾ ਪਰਿਵਾਰ ਸੀ। ਦੋ ਭਰਾ ਜਸਵੰਤ ਤੇ ਬਲਵੰਤ, ਦੋਵੇਂ ਇੱਕੋ ਛੱਤ ਹੇਠਾਂ ਰਹਿੰਦੇ। ਪਿਤਾ ਜੀ ਨੇ ਛੋਟੀ ਉਮਰ ਤੋਂ ਇਹਨਾਂ ਨੂੰ ਪਿਆਰ ਨਾਲ ਪਾਲਿਆ। ਮਾਂ ਦੇ ਗੁਜ਼ਰ ਜਾਣ ਤੋਂ ਬਾਅਦ ਦੋਵੇਂ ਭਰਾ ਇੱਕ ਦੂਜੇ ਲਈ ਮਾਂ ਵਰਗੇ ਹੀ ਹੋ ਗਏ। ਘਰ ਦੀ ਜ਼ਮੀਨ 20 ਏਕੜ ਸੀ। ਜਸਵੰਤ ਵਿਆਹਿਆ ਹੋਇਆ, ਉਸ ਦੀ ਵਹੁਟੀ ਮਾਇਆ ਘਰ ਨੂੰ ਸਾਂਭੀ ਫਿਰਦੀ। ਬਲਵੰਤ ਵੀ ਵਿਆਹ ਕਰਾ ਲਿਆ। ਉਸ ਦੀ ਵਹੁਟੀ ਸਰਜੀਤ ਜ਼ਰਾ ਤਿੱਖੇ ਸੁਭਾਅ ਦੀ ਸੀ। ਦਰਾਰ ਪੈਣ ਦੀ ਸ਼ੁਰੂਆਤ। ਜਦ ਪਿਤਾ ਜੀ ਨੇ ਜਾਇਦਾਦ ਆਪਣੇ ਦੋਨੋਂ ਪੁੱਤਰਾਂ ਦੇ ਨਾਂ ਕਰਨ ਦੀ ਗੱਲ ਚਲਾਈ, ਬਲਵੰਤ ਨੇ ਅੰਦਰ-ਅੰਦਰ ਲਾਲਚ ਕਰ ਲਿਆ। ਉਸ ਨੂੰ ਲੱਗਾ ਕਿ ਜਸਵੰਤ ਵੱਡਾ ਹੋਣ ਕਰਕੇ ਵਧੀਕ ਹਿੱਸਾ ਲੈ ਲਵੇਗਾ। ਸਰਜੀਤ ਵੀ ਆਪਣੇ ਪਤੀ ਦੇ ਕੰਨ ਭਰਦੀ, "ਸਾਨੂੰ ਆਪਣਾ ਹਿੱਸਾ ਲੈ ਕੇ ਵੱਖਰਾ ਹੋਣਾ ਚਾਹੀਦਾ।" ਜਸਵੰਤ ਨੇ ਕਦੇ ਵੀ ਹਿੱਸੇ ਦੀ ਗੱਲ ਨਹੀਂ ਕੀਤੀ, ਕਿਉਂਕਿ ਉਹ ਘਰ ਨੂੰ ਇਕੱਠਾ ਰੱਖਣਾ ਚਾਹੁੰਦਾ ਸੀ। ਪਰ ਥੋੜ੍ਹੀਆਂ-ਥੋੜ੍ਹੀਆਂ ਗਲਤਫ਼ਹਿਮੀਆਂ ਨੇ ਦੋਨਾਂ ਭਰਾਵਾਂ ਵਿੱਚ ਦੂਰੀਆਂ ਪੈਦਾ ਕਰ ਦਿੱਤੀਆਂ। ਸ਼ਰੀਕ ਬਣ ਜਾਣਾ। ਇੱਕ ਦਿਨ ਬਲਵੰਤ ਨੇ ਖੇਤਾਂ ਵਿੱਚ ਆਪਣਾ ਹਿੱਸਾ ਵੱਖਰਾ ਕਰਾਉਣ ਦੀ ਮੰਗ ਕੀਤੀ। ਜਸਵੰਤ ਨੇ ਕਿਹਾ, "ਭਰਾ, ਜੋ ਕੁਝ ਵੀ ਹੈ ਸਾਡਾ ਸਾਂਝਾ ਹੈ। ਪਿਤਾ ਜੀ ਦੀ ਹਜ਼ੂਰੀ ਵਿੱਚ ਇਹ ਕੀ ਗੱਲਾਂ ਕਰਦਾਂ?" ਪਰ ਬਲਵੰਤ ਮੰਨਣ ਵਾਲਾ ਨਹੀਂ ਸੀ। ਪਿੰਡ ਦੀ ਪੰਚਾਇਤ, ਰਿਸ਼ਤੇਦਾਰਾਂ ਨੇ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਬਲਵੰਤ ਦੀ ਅੱਖਾਂ ਉੱਤੇ ਪੈਸੇ ਦੀ ਪੱਟੀ ਸੀ। ਵਿਛੋੜਾ। ਆਖ਼ਿਰਕਾਰ ਜਾਇਦਾਦ ਵੰਡ ਹੋਈ। ਘਰ ਦੋ ਹਿੱਸਿਆਂ 'ਚ ਵੰਡਿਆ ਗਿਆ। ਜਸਵੰਤ ਦੀ ਮਾਂ ਦੀ ਯਾਦਾਂ ਵਾਲੀ ਥਾਂ ਵੀ ਹੁਣ ਵੰਡ ਗਈ। ਪਿਤਾ ਜੀ ਦੁਖੀ ਹੋ ਗਏ। ਜਿਹੜਾ ਘਰ ਕਦੇ ਹੱਸਦਾ-ਖੇਡਦਾ ਸੀ, ਹੁਣ ਉਹ ਚੁੱਪਚਾਪ ਹੋ ਗਿਆ।
ਮੁਸੀਬਤ ਆਉਂਦੀ ਹੈ। ਇੱਕ ਦਿਨ ਖੇਤਾਂ ਵਿੱਚ ਅੱਗ ਲੱਗ ਗਈ। ਬਲਵੰਤ ਆਪਣੇ ਖੇਤਾਂ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਅੱਗ ਵੱਡੀ ਸੀ। ਜਸਵੰਤ ਨੂੰ ਪਤਾ ਲੱਗਾ, ਉਹ ਦੌੜਿਆ-ਦੌੜਿਆ ਆਪਣੇ ਭਰਾ ਦੀ ਮਦਦ ਕਰਨ ਆਇਆ। ਦੋਵੇਂ ਭਰਾਵਾਂ ਨੇ ਮਿਲ ਕੇ ਅੱਗ ਬੁਝਾਉਂਦੇ ਰਹੇ। ਜਸਵੰਤ ਨੇ ਬਲਵੰਤ ਨੂੰ ਖਿੱਚ ਕੇ ਬਚਾਇਆ, ਪਰ ਆਪਣੇ ਆਪ ਨੂੰ ਜ਼ਖ਼ਮੀ ਕਰ ਬੈਠਾ। ਅਖੀਰ ਦਾ ਮਿਲਾਪ। ਬਲਵੰਤ ਨੂੰ ਅਸਲ ਅਨੁਭਵ ਹੋਇਆ ਕਿ ਭਰਾ ਕਿਸ ਚੀਜ਼ ਦਾ ਨਾਂ ਹੈ। ਉਹ ਰੋ ਰਿਹਾ ਸੀ, "ਭਰਾ, ਮਾਫ਼ ਕਰ ਦੇ, ਮੈਂ ਤੈਨੂੰ ਵਿਅਰਥ ਵਿੱਚ ਸ਼ਰੀਕ ਬਣਾ ਦਿੱਤਾ।" ਜਸਵੰਤ ਹਲਕੇ ਹੱਸਦਾ ਹੋਇਆ ਕਿਹਾ, "ਭਰਾ, ਘਰ ਸਦਾ ਸਾਂਝਾ ਹੁੰਦਾ, ਦਿਲ ਸਦਾ ਸਾਂਝਾ ਹੁੰਦਾ। ਜਾਇਦਾਦ ਕਦੇ ਵੀ ਰਿਸ਼ਤੇ ਨਹੀਂ ਤੋੜਦੀ।" ਦੋਵੇਂ ਭਰਾ ਦੁਬਾਰਾ ਇਕੱਠੇ ਹੋ ਗਏ। ਪਿਤਾ ਜੀ ਨੇ ਆਪਣੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਵੇਖੇ। ਪਰਿਵਾਰ ਫੇਰ ਇੱਕ ਹੋ ਗਿਆ। ਸਿੱਖਿਆ: ਜਾਇਦਾਦ, ਪੈਸਾ, ਲਾਲਚ ਆਉਂਦੇ-ਜਾਂਦੇ ਰਹਿੰਦੇ ਹਨ, ਪਰ ਆਪਣੇ ਲੋਕ, ਆਪਣੇ ਰਿਸ਼ਤੇ, ਇਹੀ ਸੱਚਾ ਧਨ ਹੁੰਦੇ ਹਨ।